ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਆਪ ਜੀ ਦੇ ਬਹੁਤ ਕੰਮ ਆ ਸਕਦੀ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਕਿ ਆਪਾਂ ਆਪਣੇ ਆਉਣ ਵਾਲੇ ਨਵੇਂ ਵਰੇ ਦੀ ਸ਼ੁਰੂਆਤ ਕਿਸ ਤਰੀਕੇ ਦੇ ਨਾਲ ਕਰੀਏ ਕਿ ਪੂਰਾ ਸਾਲ ਹੀ ਸਾਡੇ ਉੱਤੇ ਗੁਰੂ ਸਾਹਿਬ ਜੀ ਦੀ ਕਿਰਪਾ ਵਰਸੇ, ਸਾਡੇ ਘਰ ਦੇ ਵਿੱਚ ਖੁਸ਼ੀਆਂ ਖੇੜੇ, ਤੰਦਰੁਸਤੀ, ਤਰੱਕੀ ਨੱਚੇ। ਤਾਂ ਇਹਦੇ ਲਈ ਆਪਾਂ ਆਪ ਜੀ ਨੂੰ ਤਿੰਨ ਜੁਗਤੀਆਂ ਦੱਸਣ ਜਾ ਰਹੇ ਹਾਂ, ਤਿੰਨ ਤਰੀਕੇ ਆ ਆਪਣੇ ਨਵੇਂ ਵਰੇ ਦੀ ਵਧੀਆ ਸ਼ੁਰੂਆਤ ਕਰਨ ਦੇ। ਤਾਂ ਇਹ ਸਾਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਕਰਨੀ ਹੈ, ਇਸ ਕਰਕੇ ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਸੰਗਤ ਜੀ, ਜੇਕਰ ਆਪਾਂ ਕਿਸੇ ਵੀ ਗੱਲ ਨੂੰ ਅੱਧਾ ਅਧੂਰਾ ਸੁਣਦੇ ਹਾਂ ਤਾਂ ਗੱਲ ਦੀ ਪੂਰੀ ਸਮਝ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਸੋ ਜੇ ਵੀਡੀਓ ਸੁਣਨੀ ਸ਼ੁਰੂ ਕਰ ਦਿੱਤੀ ਆ ਤਾਂ ਫਿਰ ਇਹ 5-7 ਮਿੰਟ ਆਰਾਮ ਦੇ ਨਾਲ ਬੈਠ ਕੇ ਪੂਰੇ ਧਿਆਨ ਦੇ ਨਾਲ ਇਹ ਵੀਡੀਓ ਨੂੰ ਸੁਣਨਾ, ਸਮਝਣਾ। ਜੇ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਵਿੱਚ ਆਪਣੇ ਸੋਹਣੇ ਸੋਹਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਅੰਗਰੇਜ਼ੀ ਕੈਲੰਡਰ ਦੇ ਮੁਤਾਬਕ, ਅੰਗਰੇਜ਼ੀ ਤਰੀਕਾਂ ਦੇ ਮੁਤਾਬਕ ਅੱਜ 2025 ਦੀ ਆਖਰੀ ਰਾਤ ਆ। ਰਾਤ 12 ਵਜੇ ਤੋਂ ਬਾਅਦ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਨਵਾਂ ਦਿਨ, ਨਵਾਂ ਵਾਰ, ਨਵਾਂ ਮਹੀਨਾ, ਨਵਾਂ ਸਾਲ ਆ ਰਿਹਾ ਹੈ 2026। ਤਾਂ ਫਿਰ 2026 ਦਾ ਸਵਾਗਤ ਆਪਾਂ ਇਸ ਤਰੀਕੇ ਦੇ ਨਾਲ ਕਰੀਏ ਕਿ ਪੂਰਾ ਸਾਲ ਇਹ 2026 ਸਾਡੇ ਉੱਤੇ ਖੁਸ਼ੀਆਂ, ਖੇੜੇ, ਤੰਦਰੁਸਤੀ, ਤਰੱਕੀ ਦੀ ਵਰਖਾ ਕਰਦਾ ਰਹੇ। ਤਾਂ ਇਹਦਾ ਫਿਰ ਇੱਕੋ ਇੱਕ ਤਰੀਕਾ ਹੈ, ਉਹ ਹੈ ਭਜਨ ਬੰਦਗੀ ਕਰਕੇ, ਰੱਬ ਦਾ ਨਾਮ ਲੈ ਕੇ, ਗੁਰੂ ਗੁਰੂ ਕਰਦਿਆਂ ਨਵਾਂ ਸਾਲ ਚੜਾਉਣਾ। ਜਿਵੇਂ ਅੱਗੇ ਆਪਾਂ ਰਾਤ ਨੂੰ ਭੋਜਨ ਪ੍ਰਸ਼ਾਦਾ ਛਕ ਕੇ ਪਰਮਾਤਮਾ ਦਾ 5, 10, 15 ਮਿੰਟ ਨਾਮ ਜਪ ਕੇ ਜਾਂ ਕਈ ਜ਼ਿਆਦਾ ਜਪ ਲੈਂਦੇ ਹੋਣਗੇ, ਫਿਰ ਉਸ ਤੋਂ ਬਾਅਦ ਆਪਾਂ ਸੌਂ ਜਾਂਦੇ ਹਾਂ, ਫਿਰ ਆਪਾਂ ਅੰਮ੍ਰਿਤ ਵੇਲੇ ਉੱਠਦੇ ਹਾਂ। ਪਰ ਅੱਜ ਦੀ ਰਾਤ ਸੌਣਾ ਨਹੀਂ ਆ, ਭਜਨ ਬੰਦਗੀ ਕਰਦਿਆਂ ਹੋਇਆਂ ਹੀ ਆਪਾਂ ਅਗਲੇ ਸਾਲ ਦੇ ਵਿੱਚ ਪੈਰ ਰੱਖਣਾ ਹੈ, ਅਗਲੇ ਸਾਲ ਵਿੱਚ ਜਾਣਾ ਹੈ। ਸਾਰੀ ਰਾਤ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਦੇਣੀ ਆ, ਸਾਰੀ ਰਾਤ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ, ਪਰਮਪਿਤਾ ਪਰਮਾਤਮਾ ਦੀ, ਵਾਹਿਗੁਰੂ ਅਕਾਲ ਪੁਰਖ ਜੀ ਦੀ ਉਸਤਤ ਕਰਨੀ ਆ, ਭਜਨ ਬੰਦਗੀ ਕਰਨੀ ਆ। ਕਿਉਂਕਿ ਜਦੋਂ ਆਪਾਂ ਇਸ ਤਰੀਕੇ ਦੇ ਨਾਲ ਵਾਹਿਗੁਰੂ ਜੀ ਦਾ ਜਾਪ ਕਰਦਿਆਂ ਹੋਇਆਂ ਜਾਂ ਤੁਸੀਂ ਜਿਸ ਵੀ ਨਾਮ ਦੇ ਨਾਲ ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹੋ, ਉਹ ਨਾਮ ਜਪਦਿਆਂ ਹੋਇਆਂ 2026 ਦੇ ਵਿੱਚ ਜਾਵਾਂਗੇ ਤਾਂ ਨੈਗੇਟਿਵਿਟੀ ਤੁਹਾਡੇ ਆਸ-ਪਾਸ ਵੀ ਨਹੀਂ ਭਟਕ ਸਕਦੀ। ਫਿਰ ਇੱਕ ਵੱਖਰੀ ਊਰਜਾ, ਐਨਰਜੀ, ਤਾਕਤ ਮਿਲਦੀ ਆ। ਸੰਗਤ ਜੀ, ਲਗਭਗ 4-5 ਸਾਲ ਹੋ ਗਏ ਆ, ਆਪਾਂ ਇਸੇ ਤਰ੍ਹਾਂ ਹੀ ਆਪਣੇ ਹਰ ਸਾਲ ਦੀ ਸ਼ੁਰੂਆਤ ਕਰਦੇ ਹਾਂ। ਪਹਿਲਾਂ ਵੀ ਸ਼ੁਰੂਆਤ ਤਾਂ ਵਾਹਿਗੁਰੂ ਜੀ ਦਾ ਨਾਮ ਲੈ ਕੇ ਕਰਦੇ ਸੀ, ਪਰ ਪਹਿਲਾਂ ਕਿਸ ਤਰ੍ਹਾਂ ਕਰਨਾ ਕਿ ਜਿਵੇਂ ਰਾਤ ਨੂੰ 12 ਵੱਜਣ ਤੋਂ ਪਹਿਲਾਂ 10 ਕੁ ਮਿੰਟ ਦਾ ਅਲਾਰਮ ਲਗਾ ਲੈਣਾ, ਭੋਜਨ ਪ੍ਰਸ਼ਾਦਾ ਖਾ ਕੇ ਇੱਕ ਵਾਰ ਸੌਂ ਜਾਣਾ, ਫਿਰ ਉਸ ਤੋਂ ਬਾਅਦ 11:45 ਵਜੇ ਉੱਠਣਾ, ਉੱਠ ਕੇ ਚੰਗੀ ਤਰ੍ਹਾਂ ਮੂੰਹ ਹੱਥ ਧੋ ਕੇ ਪਰਮਾਤਮਾ ਦਾ ਨਾਮ ਜਪਣਾ ਤੇ ਵਾਹਿਗੁਰੂ ਜੀ ਦਾ ਨਾਮ ਜਪਦਿਆਂ ਜਪਦਿਆਂ ਅਗਲੇ ਸਾਲ ਦੇ ਵਿੱਚ ਚਲੇ ਜਾਣਾ, ਕਿਉਂਕਿ ਟਾਈਮ ਚੇਂਜ ਹੋ ਜਾਂਦਾ। 12 ਵੱਜ ਕੇ ਜਦੋਂ 5-10 ਮਿੰਟ ਹੋ ਜਾਣੇ ਫਿਰ ਸੌਂ ਜਾਣਾ। ਫਿਰ ਵਾਹਿਗੁਰੂ ਜੀ ਨੇ ਕਿਰਪਾ ਕੀਤੀ ਕਿ ਗੁਰਮੰਤਰ ਦੇ ਨਾਲ ਨਾਲ ਇੱਕ ਪਾਠ ਜਪਜੀ ਸਾਹਿਬ ਜੀ ਦਾ ਵੀ ਕਰ ਲੈਣਾ। ਪਰ ਹੁਣ 4-5 ਸਾਲ ਹੋ ਗਏ ਆ, ਲਗਾਤਾਰ ਆਪਾਂ ਆਪਣੇ ਨਵੇਂ ਵਰੇ ਦੀ ਸ਼ੁਰੂਆਤ ਇਸ ਤਰੀਕੇ ਦੇ ਨਾਲ ਕਰ ਰਹੇ ਹਾਂ ਅਤੇ ਯਕੀਨ ਜਾਣਿਓ ਜੇ ਸੱਚੀ ਪੂਰਾ ਸਾਲ ਇੰਨੀ ਚੜ੍ਹਦੀ ਕਲਾ ਰਹਿੰਦੀ ਆ ਕਿ ਜੇਕਰ ਕੋਈ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫ ਆ ਵੀ ਜਾਵੇ, ਕਿਉਂਕਿ ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਨੇ, ਇਹ ਆਉਂਦੇ ਜਾਂਦੇ ਰਹਿੰਦੇ ਆ, ਪਰ ਅੱਜ ਤੱਕ ਕੋਈ ਵੀ ਦੁੱਖ, ਕੋਈ ਵੀ ਤਕਲੀਫ ਸਾਨੂੰ ਆਪਣੇ ਤੇ ਹਾਵੀ ਨਹੀਂ ਹੋ ਸਕੀ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਦੁੱਖ ਤਕਲੀਫ ਆਉਣ ਤੋਂ ਪਹਿਲਾਂ ਹੀ ਉਹਦੇ ਹੱਲ ਮਿਲ ਜਾਂਦੇ ਆ। ਪਰਮਪਿਤਾ ਪਰਮਾਤਮਾ ਜੀ ਦੀ ਕਿਰਪਾ ਦੇ ਨਾਲ ਹਿੰਮਤ ਹੌਸਲਾ ਹੀ ਇੰਨਾ ਮਿਲ ਜਾਂਦਾ ਹੈ ਕਿ ਫਿਰ ਬੰਦਾ ਵੱਡੀ ਤੋਂ ਵੱਡੀ ਮੁਸੀਬਤ ਨੂੰ ਵੇਖ ਕੇ ਵੀ ਡਰਦਾ ਨਹੀਂ ਆ, ਬਲਕਿ ਪੂਰੇ ਵਿਸ਼ਵਾਸ ਦੇ ਨਾਲ ਉਹਦਾ ਸਾਹਮਣਾ ਕਰਕੇ ਉਹਦੇ ਤੇ ਜਿੱਤ ਪ੍ਰਾਪਤ ਕਰ ਲੈਂਦਾ ਹੈ। ਤੇ ਇਹ ਬਦਲਾਵ ਸੱਚੀ ਇਹ 4-5 ਸਾਲਾਂ ਦੇ ਵਿੱਚ ਆਇਆ। ਆਪਾਂ ਕਰਦੇ ਕੀ ਆ ਕਿ ਰਾਤ ਨੂੰ ਹੀ 9 ਤੋਂ ਭਜਨ ਬੰਦਗੀ ਕਰਨੀ ਸ਼ੁਰੂ ਕਰ ਦੇਣੀ ਹੈ ਤੇ ਵਾਹਿਗੁਰੂ ਵਾਹਿਗੁਰੂ ਕਰਦਿਆਂ ਹੀ, ਭਾਵ ਕਿ ਵਾਹਿਗੁਰੂ ਜੀ ਦੇ ਨਾਮ ਦਾ ਜਾਪ ਕਰਦਿਆਂ, ਸਿਮਰਨ ਕਰਦਿਆਂ ਹੀ ਆਪਾਂ ਅਗਲੇ ਸਾਲ ਦੇ ਵਿੱਚ ਐਂਟਰ ਹੋ ਜਾਂਦੇ ਆ। ਫਿਰ 10-15 ਮਿੰਟ ਫਿਰ ਵਾਹਿਗੁਰੂ ਜੀ ਦਾ ਸਿਮਰਨ ਚੱਲਦਾ ਹੈ ਤੇ ਫਿਰ ਉਸ ਤੋਂ ਬਾਅਦ ਜੋ ਵੀ ਸਾਡਾ ਨਿਤਨੇਮ ਆ ਉਹ ਕਰਕੇ ਫਿਰ ਉਸ ਤੋਂ ਬਾਅਦ ਥੋੜ੍ਹੀ ਦੇਰ ਆਰਾਮ ਕਰ ਲਈਦਾ ਹੈ ਜੇ ਸਰੀਰ ਥਕਾਵਟ ਮਹਿਸੂਸ ਕਰੇ, ਅਤੇ ਫਿਰ ਗੁਰੂ ਸਾਹਿਬ ਜੀ ਜਿੱਦਾਂ ਚਾਹਣ ਕਿਰਪਾ ਕਰਨ। ਫਿਰ 4 ਵਜੇ ਉਠਾਉਂਦੇ ਆ, 5 ਵਜੇ ਉਠਾਉਂਦੇ ਆ, ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੇ ਡਿਪੈਂਡ ਆ। ਮਹਾਰਾਜ ਸੱਚੇ ਪਾਤਸ਼ਾਹ ਜੀ ਇਸ ਤਰੀਕੇ ਦੇ ਨਾਲ 4-5 ਸਾਲ ਤੋਂ ਸੇਵਾ ਲੈ ਰਹੇ ਆ। ਰਾਤ ਦੀ ਭਜਨ ਬੰਦਗੀ ਕਰਨ ਤੋਂ ਬਾਅਦ ਵੀ ਵਾਹਿਗੁਰੂ ਅਕਾਲ ਪੁਰਖ ਜੀ ਸਵੇਰੇ 3 ਤੋਂ 6 ਦੇ ਵਿਚਕਾਰ ਉਠਾ ਹੀ ਦਿੰਦੇ ਨੇ, ਭਾਵੇਂ ਕਿ ਰਾਤ 12 ਵਜੇ ਤੋਂ ਬਾਅਦ ਅੰਮ੍ਰਿਤ ਵੇਲਾ ਹੀ ਹੋ ਜਾਂਦਾ ਏ। ਜੇਕਰ ਤੁਸੀਂ ਰਾਤ ਨੂੰ ਭਜਨ ਬੰਦਗੀ ਕਰਕੇ ਸੌਂਦੇ ਹੋ, ਗੁਰੂ ਗੁਰੂ ਕਰਦਿਆਂ ਅਗਲੇ ਸਾਲ ਦੇ ਵਿੱਚ ਐਂਟਰ ਹੋ ਗਏ, ਉਸ ਤੋਂ ਬਾਅਦ ਤੁਸੀਂ ਆਪਣਾ ਸਿਮਰਨ ਕਰਕੇ ਨਿਤਨੇਮ ਕਰਕੇ ਸੌਂ ਜਾਂਦੇ ਹੋ, ਤੇ ਇਹਦੇ 'ਚ ਵੀ ਕੋਈ ਹਰਜ ਨਹੀਂ ਆ ਵੀ, ਕਿਉਂਕਿ ਤੁਹਾਡਾ ਅੰਮ੍ਰਿਤ ਵੇਲਾ, ਅੰਮ੍ਰਿਤ ਵੇਲੇ ਦਾ ਨਿਤਨੇਮ ਹੋ ਗਿਆ। ਪਰ ਜੇਕਰ ਰਾਤ ਜਾਗਣ ਤੋਂ ਬਾਅਦ ਵੀ ਅੰਮ੍ਰਿਤ ਵੇਲੇ ਜਾਗ ਆਉਂਦੀ ਆ ਤਾਂ ਫਿਰ ਐਵੇਂ ਅਵੇਸਲੇ ਨਹੀਂ ਹੋਣਾ ਚਾਹੀਦਾ, ਫਿਰ ਉੱਠ ਕੇ ਬੈਠ ਜਾਣਾ ਚਾਹੀਦਾ, ਕਿਉਂਕਿ ਪੂਰਾ ਸਾਲ ਆਪਾਂ ਸੌਂਦੇ ਹੀ ਆ, ਪੂਰੀ ਪੂਰੀ ਰਾਤ ਸੁੱਤੇ ਰਹਿੰਦੇ ਆ। ਜੇ ਇੱਕ ਰਾਤ ਆਪਾਂ ਥੋੜ੍ਹੀ ਜਿਹੀ ਨੀਂਦ ਘਟਾ ਲਵਾਂਗੇ ਤਾਂ ਕੋਈ ਫਰਕ ਨਹੀਂ ਪੈਣਾ। ਸੋ ਇੱਕ ਤਰੀਕਾ ਤਾਂ ਇਹ ਆ ਕਿ ਆਪਾਂ ਪੂਰੀ ਰਾਤ ਹੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਦਈਏ ਅਤੇ ਆਪਾਂ ਭਜਨ ਬੰਦਗੀ ਕਰਦੇ ਹਾਂ, ਆਪਣੇ ਟੀਵੀ 'ਤੇ ਲਾਈਵ ਲਗਾ ਲੈਂਦੇ ਹਾਂ। ਭਾਈ ਗੁਰਸ਼ਰਨ ਸਿੰਘ ਜੀ ਲੁਧਿਆਣੇ ਵਾਲੇ, ਉਹਨਾਂ ਦੇ ਲਾਈਵ ਸਮਾਗਮ ਆਉਂਦੇ ਹੀ ਰਹਿੰਦੇ ਆ, ਤੁਸੀਂ ਵੀ ਸੁਣੇ ਹੋਣਗੇ। ਅੰਮ੍ਰਿਤ ਵੇਲੇ ਦੀ simran sadhna ਹਰ ਰੋਜ਼ ਹੁੰਦੀ ਆ, ਆਪਾਂ ਹਰ ਰੋਜ਼ ਉਹ simran sadhna ਵੀ ਅਟੈਂਡ ਕਰਦੇ ਹਾਂ ਅਤੇ ਨਵਾਂ ਵਰ੍ਹਾ ਵੀ ਕਈ ਸਾਲਾਂ ਤੋਂ ਉਹਨਾਂ ਦੇ ਨਾਲ ਹੀ ਆਪਾਂ ਮਨਾ ਰਹੇ ਹਾਂ ਇੱਦਾਂ ਸਿਮਰਨ ਕਰਦਿਆਂ ਕਰਦਿਆਂ। ਜੇ ਤੁਸੀਂ ਚਾਹੋ ਤਾਂ ਤੁਸੀਂ ਵੀ ਭਾਈ ਗੁਰਸ਼ਰਨ ਸਿੰਘ ਜੀ ਲੁਧਿਆਣੇ ਵਾਲਿਆਂ ਦੇ ਸਮਾਗਮ ਦੇ ਵਿੱਚ ਸ਼ਾਮਲ ਹੋ ਕੇ ਸੰਗਤ ਦੇ ਨਾਲ, ਭਾਵੇਂ ਕਿ ਉਹ ਸੰਗਤ ਲੁਧਿਆਣੇ ਦੇ ਵਿੱਚ ਲਾਈਵ ਆ, ਆਪਾਂ ਆਪਣੇ ਘਰ ਦੇ ਵਿੱਚ ਆ, ਪਰ ਮਾਹੌਲ ਇੱਦਾਂ ਦਾ ਬਣ ਜਾਂਦਾ ਹੈ ਕਿ ਇੰਝ ਲੱਗਦਾ ਵੀ ਅਸੀਂ ਵੀ ਉੱਥੇ ਹੀ ਸ਼ਾਮਲ ਆ। ਬਾਕੀ ਜੇ ਤੁਹਾਡੇ ਆਸ-ਪਾਸ ਕੋਈ ਸਮਾਗਮ ਆ, ਤੁਸੀਂ ਉੱਥੇ ਵੀ ਜਾ ਸਕਦੇ ਹੋ। ਜੇਕਰ ਤੁਸੀਂ ਲਾਈਵ ਵੀ ਨਹੀਂ ਲਗਾਉਣਾ, ਆਪਣੇ ਘਰ ਤੋਂ ਬਾਹਰ ਕਿਸੇ ਸਮਾਗਮ ਦੇ ਵਿੱਚ, ਗੁਰੂ ਘਰ ਦੇ ਵਿੱਚ ਨਹੀਂ ਜਾਣਾ, ਤਾਂ ਤੁਸੀਂ ਘਰ ਬੈਠ ਕੇ ਜਿੰਨੀ ਕੁ ਭਜਨ ਬੰਦਗੀ ਕਰ ਸਕਦੇ ਹੋ, ਇਕੱਲੇ ਬੈਠ ਕੇ ਕਰ ਲਓ, ਤਾਂ ਵੀ ਵਾਹਿਗੁਰੂ ਜੀ ਦੀ ਓਨੀ ਹੀ ਕਿਰਪਾ ਹੋਵੇਗੀ। ਜੇ ਤੁਸੀਂ ਪੂਰੀ ਰਾਤ ਭਜਨ ਬੰਦਗੀ ਨਹੀਂ ਕਰ ਸਕਦੇ ਤਾਂ ਫਿਰ ਜਿਵੇਂ ਆਪਾਂ ਤੁਹਾਨੂੰ ਦੱਸਿਆ ਕਿ ਅਸੀਂ ਪਹਿਲਾਂ ਕਰਦੇ ਹੁੰਦੇ ਸਾਂ ਕਿ 12 ਵੱਜਣ ਤੋਂ 15 ਕੁ ਮਿੰਟ ਪਹਿਲਾਂ ਉੱਠ ਜਾਣਾ, ਉੱਠ ਕੇ ਚੰਗੀ ਤਰ੍ਹਾਂ ਹੱਥ ਮੂੰਹ ਪੈਰ ਧੋ ਕੇ ਆਪਣਾ ਸਿਮਰਨ ਕਰਨਾ ਸ਼ੁਰੂ ਕਰ ਦੇਣਾ। ਸਿਮਰਨ ਕਰਦਿਆਂ ਕਰਦਿਆਂ 12 ਵੱਜ ਜਾਣਗੇ। 12 ਵਜੇ ਤੋਂ ਬਾਅਦ ਜਿੰਨਾ ਚਿਰ ਤੁਸੀਂ ਸਿਮਰਨ ਕਰਨਾ ਹੈ, 10 ਮਿੰਟ, 15 ਮਿੰਟ, ਅੱਧਾ ਘੰਟਾ, 1 ਘੰਟਾ, ਉਹ ਵਾਹਿਗੁਰੂ ਜੀ ਆਪੇ ਹੀ ਸੇਵਾ ਕਰਵਾਉਂਦੇ ਨੇ। ਉਹ ਸਾਨੂੰ ਗਿਣਤੀ ਮਿੰਤੀ ਕਰਨ ਦੀ ਲੋੜ ਨਹੀਂ, ਸਾਨੂੰ ਟਾਈਮ ਦੇਖਣ ਦੀ ਲੋੜ ਨਹੀਂ। ਉਹਨਾਂ ਨੇ ਜਿੰਨੀ ਸੇਵਾ ਕਰਵਾਉਣੀ ਹੋਈ ਆਪੇ ਕਰਵਾ ਲੈਣੀ ਆ, ਆਪੇ ਨਾਮ ਜਪਾ ਲੈਣਾ ਹੈ। ਬਸ ਅਸੀਂ ਇੱਕ ਵਾਰੀ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਬੈਠ ਜਾਈਏ। ਤਾਂ ਅੱਜ ਦੀ ਰਾਤ ਆਪਾਂ ਇਸ ਤਰੀਕੇ ਦੇ ਨਾਲ ਭਜਨ ਬੰਦਗੀ ਕਰਦਿਆਂ ਹੋਇਆਂ, ਸਿਮਰਨ ਕਰਦਿਆਂ ਹੋਇਆਂ ਲੰਘਾਉਣੀ ਆ। ਸਿਮਰਨ ਕਰਦਿਆਂ ਕਰਦਿਆਂ ਹੀ ਨਵਾਂ ਸਾਲ ਚੜ੍ਹਾਉਣਾ ਹੈ। ਤੇ ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਤਕਲੀਫ ਚੱਲ ਰਹੀ ਆ, ਤਾਂ ਤੁਸੀਂ 12 ਵਜੇ ਤੋਂ ਪਹਿਲਾਂ ਦੇ ਜਿਹੜੇ 15 ਮਿੰਟ ਜਾਂ ਅੱਧਾ ਘੰਟਾ ਹੈ ਨਾ, ਇਸ ਤਰ੍ਹਾਂ ਪਰਮ ਪਿਤਾ ਪਰਮਾਤਮਾ ਜੀ ਦੇ ਨਾਲ ਗੱਲਾਂ ਕਰਨੀਆਂ ਜਾਂ ਇਸ ਤਰ੍ਹਾਂ ਮਹਿਸੂਸ ਕਰਨਾ ਵੀ ਬਸ ਜਿਵੇਂ ਜਿਵੇਂ ਟਾਈਮ ਵੱਧ ਰਿਹਾ ਹੈ, ਘੜੀ ਦੀ ਸੂਈ ਚੱਲ ਰਹੀ ਆ, ਉਵੇਂ ਉਵੇਂ ਮੇਰੇ ਘਰ ਦੇ ਵਿੱਚ ਸੁੱਖ, ਸ਼ਾਂਤੀ, ਬਰਕਤ, ਤੰਦਰੁਸਤੀ, ਤਰੱਕੀ ਆ ਰਹੀ ਆ ਅਤੇ ਮੇਰੀ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ, ਪਰੇਸ਼ਾਨੀਆਂ, ਚਿੰਤਾਵਾਂ ਗੇਟੋਂ ਬਾਹਰ ਜਾ ਰਹੀਆਂ ਨੇ, ਮੇਰੀ ਜ਼ਿੰਦਗੀ ਚੋਂ ਬਾਹਰ ਜਾ ਰਹੀਆਂ ਨੇ। ਸੰਗਤ ਜੀ, ਅਸੀਂ ਜੋ ਮਨ ਦੇ ਵਿੱਚ ਸੋਚਦੇ ਹਾਂ ਸਾਨੂੰ ਉਹੀ ਮਿਲਦਾ ਹੈ। ਸਾਡੀ ਸੋਚ ਹੀ ਸਾਡੀ ਕਿਸਮਤ ਆ। ਜਿੱਦਾਂ ਦੇ ਵਿਚਾਰ, ਜਿੱਦਾਂ ਦੇ ਖਿਆਲ ਸਾਡੇ ਮਨ ਦੇ ਵਿੱਚ ਚੱਲਦੇ ਰਹਿੰਦੇ ਆ, ਅਸੀਂ ਉੱਦਾਂ ਦੇ ਹੀ ਬਣਦੇ ਜਾਂਦੇ ਹਾਂ, ਉਹੀ ਚੀਜ਼ਾਂ ਸਾਨੂੰ ਮਿਲਦੀਆਂ ਨੇ। ਸੋ ਇਸ ਕਰਕੇ ਚੰਗਾ ਸੋਚੋ, ਪੋਜ਼ੀਟਿਵ ਸੋਚੋ, ਤਾਂ ਸਭ ਕੁਝ ਚੰਗਾ ਹੋਵੇਗਾ।
ਨੈਗੇਟਿਵਿਟੀ, ਨਿਰਾਸ਼ਾ ਨੂੰ ਆਪਣੇ ਆਸ-ਪਾਸ ਨਹੀਂ ਭਟਕਣ ਦੇਣਾ। ਜੇ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਤਕਲੀਫ ਹੈ ਤਾਂ ਬਸ ਇਸ ਤਰ੍ਹਾਂ ਕਲਪਨਾ ਕਰਨੀ ਹੈ, ਇਸ ਤਰ੍ਹਾਂ ਮਹਿਸੂਸ ਕਰਨਾ, ਆਪਣੇ ਮਨ ਨੂੰ ਮੈਸੇਜ ਭੇਜਣਾ ਕਿ ਉਹ ਦੁੱਖ ਤਕਲੀਫਾਂ ਅੱਜ ਰਾਤ ਨੂੰ ਗਈਆਂ ਤੇ 12 ਵਜੇ ਤੋਂ ਬਾਅਦ ਮੇਰੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ, ਖੇੜੇ, ਤੰਦਰੁਸਤੀ, ਤਰੱਕੀ ਆ ਗਈ। ਫਿਰ ਉਸ ਤੋਂ ਬਾਅਦ ਜਦੋਂ ਤੁਸੀਂ ਸਿਮਰਨ ਕਰੋਗੇ, ਸੱਚਮੁੱਚ ਤੁਹਾਨੂੰ ਉਹ ਪਾਵਰ ਮਿਲ ਜਾਣੀ ਆ, ਊਰਜਾ, ਐਨਰਜੀ ਮਿਲ ਜਾਣੀ ਆ ਪਰੇਸ਼ਾਨੀਆਂ ਨੂੰ ਦੂਰ ਭਜਾਉਣ ਦੀ, ਘਰ ਦੇ ਵਿੱਚ ਸੁੱਖ, ਸ਼ਾਂਤੀ, ਬਰਕਤਾਂ ਲਿਆਉਣ ਦੀ। ਤੁਹਾਨੂੰ ਕਿਸੇ ਨੂੰ ਕੁਝ ਪੁੱਛਣ ਦੀ ਲੋੜ ਨਹੀਂ ਪੈਣੀ, ਕੋਈ ਵਹਿਮ ਭਰਮ, ਟੂਣਾ ਟੋਟਕਾ ਉਪਾਅ ਕਰਨ ਦੀ ਲੋੜ ਨਹੀਂ ਪੈਣੀ। ਫਿਰ ਮਨ ਨੂੰ ਵਿਸ਼ਵਾਸ ਹੋ ਜਾਂਦਾ ਹੈ ਕਿ ਸਾਨੂੰ ਜੋ ਮਿਲਣਾ ਹੈ guru ਦੇ ਦਰ ਤੋਂ ਮਿਲਣਾ ਹੈ, guru guru ਕਰਕੇ ਮਿਲਣਾ ਹੈ। ਸ਼੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਨੇ ਸਾਨੂੰ ਲਿਖ ਕੇ ਦਿੱਤਾ, ਸਾਫ਼ ਸਪਸ਼ਟ ਕਰ ਦਿੱਤਾ ਕਿ ਪ੍ਰਭ ਕੇ ਸਿਮਰਨ ਦੇ ਵਿੱਚ ਕਿੰਨੀ ਤਾਕਤ ਹੈ। ਉਹ ਪਰਮ ਪਿਤਾ ਪਰਮਾਤਮਾ ਦਾ ਸਿਮਰਨ ਕਰ, ਉਹਦਾ ਨਾਮ ਜਪ, ਤੇਰੀ ਜ਼ਿੰਦਗੀ ਦੇ ਦੁੱਖ ਦਲਿੱਦਰ ਵੀ ਦੂਰ ਹੋ ਜਾਣਗੇ। ਤੇਰੀ ਜ਼ਿੰਦਗੀ ਦੇ ਵਿੱਚ ਤੂੰ ਜੋ ਚਾਹੁੰਦਾ ਹੈ ਉਹ ਮਿਲ ਜਾਵੇਗਾ। ਬਸ ਅਸੀਂ ਹੀ ਉਹ ਪੰਕਤੀਆਂ, ਉਹ ਅਸ਼ਟਪਦੀ ਨੂੰ ਵਾਰ-ਵਾਰ ਪੜ੍ਹਦੇ, ਪਤਾ ਨਹੀਂ ਕਿੰਨੀ ਵਾਰ ਪੜ੍ਹ ਲਿਆ, ਪਰ ਜ਼ਿੰਦਗੀ ਵਿੱਚ ਢਾਲਿਆ ਨਹੀਂ। ਜਿੱਦਣ ਢਾਲ ਲਿਆ, ਜਿੱਦਣ ਨਾਮ ਦੀ ਤਾਕਤ ਪਤਾ ਲੱਗ ਗਈ, ਅੰਮ੍ਰਿਤ ਵੇਲੇ ਦੀ ਤਾਕਤ ਪਤਾ ਲੱਗ ਗਈ, ਇਹ ਦੋਵੇਂ ਚੀਜ਼ਾਂ ਸੰਭਾਲਣੀਆਂ ਸ਼ੁਰੂ ਕਰ ਦਿੱਤੀਆਂ, ਫਿਰ ਆਪਦੀ ਫਿਕਰ ਚਿੰਤਾ ਕਰਨ ਦੀ ਲੋੜ ਨਹੀਂ ਪੈਂਦੀ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ, ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਪਰ ਜੇਕਰ ਕੋਈ ਵੀ ਗੱਲ ਵਿੱਚੋਂ ਚੰਗੀ ਨਾ ਲੱਗੀ ਹੋਵੇ ਤਾਂ ਤੁਸੀਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।